ਦੇਖ ਲਾ ਸਾਰੀਆਂ ਬੈਠੀਆਂ, ਇਹ ਸਾਰੀਆਂ ਜੀ ਬਾਜਰਾ ਖਾਣ ਨੂੰ ਬੈਠੀਆਂ। ਬਾਜਰਾ ਖਤਮ ਹੋ ਗਿਆ ਸੀ ਬੋਤਲਾਂ 'ਚ ਸਵੇਰ ਦਾ, ਮੈਂ ਹੁਣ ਪਾਇਆ ਏ। ਇੱਕ ਚ ਆ ਕੇ ਪਾਉਂਦੀ ਆ। ਇਹਦੇ ਵਿੱਚ ਪਾ ਦਿੱਤਾ, ਪਾਣੀ ਵੀ ਪਾ ਦਿੱਤਾ, ਹੁਣ ਆਉਣਗੀਆਂ। ਤੂੰ ਨਹੀਂ ਖਾਦ ਪਾਉਣੀ ਮਨੀ ਪੱਠਿਆਂ ਨੂੰ?
ਪਾਉਂਗਾ।
ਹਨਾ, ਹੁਣ ਤਾਂ ਉੱਚੇ ਹੋਣ ਲੱਗ ਪਏ, ਮੀਂਹ ਨਹੀਂ ਪਿਆ ਕਰਕੇ। ਚਲੇ।
ਉਹ ਦੇਖੀਏ ਪਹਿਲਾਂ ਹੋਏ ਕਿ ਨਹੀਂ।
ਹੁਣ ਪਹਿਲਾਂ ਧਾਰ ਕੱਢ ਲਈਏ, ਫੇਰ ਦੇਖਦੇ ਆਂ।
ਹੂੰ।
ਇਹ ਜੀ ਜਾਣ ਲੱਗ ਪਿਆ ਹੁਣ ਯੂਨੀਵਰਸਿਟੀ। ਪਹਿਲਾਂ ਬੁਲਾ ਦਈਏ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਵਲੌਗ ਪਾਇਆ ਜੀ, ਕਿੰਨਾ ਟਾਈਮ ਹੋ ਗਿਆ, ਤੇ ਫਿਰ ਕੰਟੀਨਿਊ ਕਰ ਹੀ ਲਿਆ। ਮੈਂ ਕਿਹਾ ਸੀ ਨਹੀਂ, ਮੈਂ ਨਹੀਂ ਹੁਣ ਕਰਿਆ ਕਰਨੀ ਵਲੌਗਿੰਗ, ਨਾ ਮੈਂ ਉਹਨੂੰ ਕੀ ਕਹੀਦਾ ਕੋਈ ਵਲੌਗ ਪਾਇਆ ਕਰਨਾ। ਚਲੋ ਲੱਚਰਤਾ ਤੋਂ ਤਾਂ ਦੂਰ ਆ ਅਸੀਂ, ਵਲੌਗ ਤਾਂ ਚੰਗੇ ਪਾਉਂਦੇ ਆ, ਪਰ ਐਦਾਂ ਕਦਿਆਂ ਨੂੰ ਸਪੋਰਟ ਫਿਰ ਹੌਲੀ ਹੌਲੀ ਮਿਲਦਾ, ਸਾਡੇ ਵਰਗਿਆਂ ਨੂੰ ਇੱਕਦਮ ਸਪੋਰਟ ਨਹੀਂ ਮਿਲਦਾ। ਸੋ ਇਸ ਕਰਕੇ ਲੱਗੇ ਰਵਾਂਗੇ ਜੀ। ਤੇ ਮਿਲਾ ਦਈਏ ਤੁਹਾਨੂੰ ਮੰਗੋ, ਗੰਗਾ, ਗੌਰੀ ਨਾਲ। ਹੈਲੋ ਮੰਗੋ, ਲਓ ਜੀ ਮਿਲੋ ਆਪਣੀ ਮੰਗੋ ਨਾਲ। ਹੁਣ ਮਨੀ ਜਾਣ ਲੱਗ ਪਿਆ ਜੀ ਯੂਨੀਵਰਸਿਟੀ, ਤੇ ਆਉਂਦੇ ਆ ਲੈਕਚਰ ਉਹਦੇ ਜਿਹੜੇ ਲੱਗਦੇ ਆ ਤੇ ਉਹਨੂੰ ਵੱਜ ਹੀ ਜਾਂਦੇ ਆ ਯੂਨੀਵਰਸਿਟੀ ਤੋਂ ਆਉਂਦਿਆਂ ਨੂੰ ਸਾਢੇ ਤਿੰਨ, ਸਾਢੇ ਤਿੰਨ ਵਜੇ ਆ ਜਾਂਦਾ ਘਰੇ, ਫਿਰ ਅੱਧਾ ਘੰਟਾ ਰੈਸਟ ਕਰਕੇ ਸਾਢੇ ਤਿੰਨ ਵਜੇ ਆਪਾਂ ਇਹਨਾਂ ਨੂੰ ਪੱਠੇ ਪਾਈਦੇ ਆ। ਤੇ ਇਹ ਜੀ ਆਪਣੀ ਗੰਗਾ, ਗੰਗਾ ਵੀ ਆਲ ਰਾਈਟ ਆ। ਗੰਗੂ ਉਹ ਦੇਖ ਉਧਰ ਕੇਕ ਕਰਨ ਲੱਗੀ ਉਹ। ਇਹ ਆਪਣੀ ਜੀ ਗੌਰੀ, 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 ਗੌਰੀ,
ਮੈਨੂੰ ਵੀ ਫਰਕ ਪੈਂਦਾ।
ਗੌਰੀ। ਪਊਗਾ ਫਰਕ ਕਿ ਨਹੀਂ? ਚੱਲੀ ਕੱਢੀਏ ਬਾਹਰ।
ਹੋਰ।
ਹਜੇ ਜੀ ਅਸੀਂ ਚੋਕਰ ਹੀ ਪਾਈਦਾ ਵਾ, ਬਾਕੀ ਤਾਂ ਪਹਿਲਾਂ ਬਾਹਰ ਕੱਢ ਲਾ, ਮੈਂ ਚੱਕਦੀ ਆ ਉਹਨੂੰ ਕੀ ਕਹੀਦਾ ਗੋਹਾ ਪਾਉਣੀ ਵਿੱਚ ਉਹਦੇ। ਇਹ ਜਨਾਬ ਜੀ ਜਾਣ ਲੱਗ ਪਿਆ ਜੀ ਹੁਣ ਪੜ੍ਹਨ ਲਿਖਣ ਵਾਸਤੇ, ਤੇ ਕੰਮ ਇਹਨਾਂ ਨੇ ਜ਼ਿਆਦਾ ਵਧਾ ਲਿਆ। ਗਾਵਾਂ ਹੋ ਗਈਆਂ ਤਿੰਨ, ਵਿੱਚੇ ਪੜ੍ਹਾਈ ਲਿਖਾਈ। ਕੈਸਾ ਲੱਗ ਰਹਾ ਹੈ ਭਾਈ ਸਾਹਿਬ?
ਬਿਜੀ ਬਿਜੀ।
ਬੀਜੀ ਬੀਜੀ ਦੇਖ ਦੇਖ ਦੇਖ,
ਉਹ
ਬਸ ਇਦਾਂ ਹੀ ਮੈਨੂੰ ਡਰ ਲੱਗਦਾ ਰਹਿੰਦਾ। ਉਹ ਆਪਦੇ ਵੱਲੋਂ ਤੇ ਕਰਦੀ ਆ, ਪਰ ਕਿਤੇ ਖਾਜ ਕਰਦੀ ਆ ਉਦਾਂ, ਫਿਰ ਕਿਤੇ ਗਲਤ ਤੇਰੇ ਨਾ ਮਾਰ ਦੇਵੇ। ਆ ਦੇ ਆ ਦੇ ਆ ਦੇ, ਦੇਖਿਓ ਮੰਗੋ, ਦੇਖੀ ਗੌਰੀ ਵਾਲ ਡੇਲੇ ਦੇਖ ਲਾ ਮੈਂ ਹਜੇ ਵੀ ਕਿੱਦਾਂ ਕੱਢਦੀ ਆ ਨਾ।
ਦੋਨਾਂ ਦੀ ਚਾਹੀਦੀ ਹੈ।
ਹਜੇ ਨਹੀਂ ਜੀ ਇਹ ਲਾਗੇ ਲੱਗਦੀ ਮੰਗੋ, ਨਾ ਗੌਰੀ ਦੇ ਨਾ ਗੰਗਾ ਦੇ, ਮਤਲਬ ਕਿ ਇਹਨੂੰ ਕੋਈ ਮਤਲਬ ਹੀ ਨਹੀਂ ਉਹਨਾਂ ਨਾਲ। ਜੇ ਗੌਰੀ ਦੇ ਲਾਗੇ ਬੰਨੀ ਹੋਵੇ ਫਿਰ ਉਹਨੂੰ ਇਹ ਮਾਰੇ, ਇਸ ਕਰਕੇ ਗੰਗਾ ਗੱਭੇ ਬੰਨੀ ਦੀ ਆ। ਗੰਗਾ ਦੀ ਤੇ ਉਹਦੀ ਬਹੁਤ ਬਣਦੀ ਉਦਾਂ ਨਾ, ਹਨਾ ਮਨੀ? ਗੰਗਾ ਦੀ ਤੇ ਗੌਰੀ ਦੀ ਪਰ ਬਹੁਤ ਬਣਦੀ ਆ। ਹਾਏ ਮਨੀ, ਅੱਜ ਵੀ ਗੰਦਾ ਇਹਦਾ ਲੇਵਾ ਚੱਡਾ ਸਾਫ਼ ਕਰਨਾ ਪੈਣਾ।
ਕੀ ਆ ਮੈਟ, ਮੈਂ ਤਾਂ ਕਹਿੰਨੀ ਐਵੇਂ ਸਿਆਪਾ ਖਾਨਾ। ਲੈ ਲਾ, ਲੈ ਲੈ ਲੈ, ਤੇਰੇ ਬੰਮਸ ਦੇ ਮਾਰ ਕੇ ਤੈਨੂੰ ਕੰਧ 'ਚ ਹੀ ਨਾ ਕਰ ਦੇਵੇ ਹੈਂ। ਚਲੋ ਜੀ, ਹੁਣ ਗੰਗਾ ਦੀ ਵਾਰੀ। ਬਾਹਰ ਕੱਢ ਲਈਦੀਆਂ ਜੀ ਇਸ ਵੇਲੇ ਥੋੜਾ ਟਾਈਮ, ਸਵੇਰ ਨੂੰ ਵੀ ਕੱਢੀ ਦੀਆਂ। ਥਾਂ ਤੋਂ ਖੁੱਲ੍ਹੀ ਮਿਲੂਗੀ ਤਾਂ ਫੇਰ ਤਾਂ ਛਾਵੇਂ ਛੂਵੇਂ ਬੰਨਿਆ ਕਰਾਂਗੇ, ਸਿਆਲਾਂ 'ਚ ਧੁੱਪੇ ਬੰਨਿਆ ਕਰਾਂਗੇ। ਇਹ ਗੰਗਾ ਕਿੱਦਾਂ ਗਰਕਣ ਦਈ ਆ ਨਾ।
ਹੂੰ, ਸਹੀ ਹੈ।
ਇਹ ਗੰਗਾ ਗੱਭਣ ਹੋਈ ਨਹੀਂ, ਦੇਖ ਲੈ ਤੇ ਇਹਦਾ ਮਨੀ ਜਿਹੜਾ ਲੇਵਾ ਵਾ ਉਹ ਉਦਾਂ ਹੀ ਵਧੀ ਜਾਂਦੇ ਆ, ਹਨਾ?
ਹਾਰਮੋਨ ਵੱਧ ਜਾਂਦੇ ਹੁੰਦੇ ਨੇ।
ਉਹ ਤੂੰ ਦੇਖ ਲਾ, ਮਤਲਬ ਕਿ ਹੁਣ ਵੀ ਮੋਹਰਿਓਂ ਕਿੰਨਾ, ਮਤਲਬ ਕਿ ਉਹ ਮਾਸ ਜਿਹੜਾ ਉਹ ਥੱਲੇ ਨੂੰ ਆ, ਮੋਹਰਿਓਂ ਵੀ ਹੋਣ ਲੱਗ ਪਿਆ ਥੱਲੇ ਨੂੰ।
ਉਹਨਾਂ ਕੋਲ ਕਿਹੜਾ ਤਜੋਰੀ ਹੁੰਦੀ ਹੈ?
ਮੈਂ ਚੱਲ ਗੰਗਾ,
ਹੈ ਨਹੀਂ ਗਾ ਉਹਦੀ ਖੋਲੀ ਚ ਕੁਛ। ਆ ਜਾ, ਆ ਜਾ, ਆ ਜਾ। ਉਹਦੇ ਪੰਗੇ ਲੈਣ ਜਾਂਦੀ।
ਸੁੱਖ ਨਾ ਹੋ ਇਹੋ ਤਗੜੀ ਗਈ ਆ। ਜਦੋਂ ਕਿਤੇ ਗੱਭਣ ਹੋਈ ਤਾਂ ਡਿਲੀਵਰੀ ਹੋਊਗੀ ਤੇ ਇਹਦਾ ਲੇਵਾ ਸੋਹਣਾ ਬਣੂਗਾ, ਹਨਾ ਮਨੀ?
ਹੂੰ।
ਉਹਦਾ ਧੁੰਨ ਜਿਹਾ ਤੇ ਇਹਦਾ ਸੁੱਕ ਸੁੱਕ ਗਿਆ, ਹੁਣ ਤਾਂ ਸਹੀ ਆ। ਹੁਣ ਇਹ ਕਰੂ ਖਾਜ ਮਨੀ ਨਾ, ਇਹ ਇਹ ਨਹੀਂ ਕਰਦੀ ਹਨਾ।
ਨਹੀਂ ਕਰਦੀ। ਉਦਾਂ ਪੰਗੇ ਲੈਂਦੀ ਰਹਿੰਦੀ ਹੈ।
ਦੇਖਿਓ, ਲੜ ਪਈ ਇੱਕ ਦਿਨ ਮਨੀ ਨਾਲ, ਮਾਰਦੀ ਸੀ ਮਨੀ ਦੇ ਵੀ, ਹਨਾ ਮਨੀ?
ਉਹਨੂੰ ਕੱਢ ਦੇ।
ਹੁਣ ਧਾਕੜ ਇਨਸਾਨ ਨੂੰ ਕੱਢੀ ਹੈ ਜੀ ਜਾਨਵਰ, ਧਾਕੜ ਜਾਨਵਰ ਨੂੰ।
ਏਦਾਂ ਹੀ ਕੱਢਣੀ ਹੈ।
ਬਟ ਫੇਰ ਵੀ ਇੱਕ ਜਾਣਾ ਡੰਡਾ ਫੜ ਲਈਦਾ, ਕਿਉਂਕਿ ਭੱਜਦੀ ਬਹੁਤ ਆ ਉਹ ਗੌਰੀ। ਗੌਰੀ ਫੀਡ ਇਹਨੂੰ ਪਾਈ ਦੀ ਆ ਜੀ ਅਸੀਂ ਉਹ, ਅਜੇ ਟਾਈਮ ਇਹਦਾ ਕਾਫੀ ਪਿਆ ਵਾ ਤੇ ਫੀਡ ਉਹ ਵਾਲੀ ਪਾਈ ਜਾਈਦੀ ਅਸੀਂ ਇਹਨੂੰ ਦੋ ਟਾਈਮ। ਟਵੰਟੀ ਟੀ ਟਵੰਟੀ ਅਗਰ ਹੈ ਨਾ,
ਹਾਂਜੀ।
ਥੋੜੀ ਸੀਰੀਅਸ ਆਉਣ ਲੱਗ ਪਈ ਨਾ ਇਹ ਉੱਦਾਂ ਸ਼ਾਂਤ,
ਅੱਛਾ, ਸ਼ਾਂਤ ਸੀਰੀਅਸ ਮੈਂ ਸੋਚ।
ਮਤਲਬ ਕਿ ਆਦੇ ਹੁਣ ਆਦੇ ਹੁਣ ਆਪਾਂ ਦੌਕਾ ਨਹੀਂ ਨਾ ਮਾਰਿਆ, ਪਰ ਹੌਲੀ ਤੁਰੀ। ਸ਼ੁਕਰ ਹੈ ਇਹਨੂੰ ਅਕਲ ਆਉਣ ਲੱਗ ਪਈ ਗੌਰੀ ਨੂੰ।
ਨਾ ਪੀ ਲੈਣਾ ਨਜ਼ਰ ਨਾਲ।
ਹੈਂ,
ਨਾ ਪੀ ਲੈਣਾ ਨਜ਼ਰ ਲੱਗ ਜਾਵੇ।
ਟੱਚ ਵੁੱਡ ਵੀ ਨਜ਼ਰ ਨਾ ਲੱਗੇ। ਜਿਹੜੇ ਮੈਂ ਡੰਗਰ ਦੀ ਤਾਰੀਫ ਕਰਦੀ ਆ ਨਾ, ਉਹ ਪੁੱਠਾ ਹੀ ਚੱਲ ਪੈਂਦਾ, ਪੁੱਠਾ ਹੀ ਚੱਲ ਪੈਂਦਾ। ਮੰਗੋ ਆ ਕਿੰਨੇ ਦਿਨ ਪਹਿਲਾਂ ਮੈਂ ਕਿਹਾ ਸੀ ਨਾ, ਮੈਂ ਵਲੌਗ 'ਚ ਕਹਿੰਦੀ ਸੀ, ਮੈਂ ਕਿਹਾ ਮੰਗੋ ਸਾਡੀ ਇੰਨੀ ਠੰਡੀ ਆ ਨਾ, ਉੱਠ ਕੇ ਚਲੇ ਜੋ ਚਾਹੇ ਦੁਬਾਰਾ ਆ ਕੇ ਧਾਰ ਕੱਢ ਲਓ। ਓਹੋ, ਅਗਲੇ ਦਿਨ ਹੀ ਇਹਨੇ ਛੜ ਮੇਰੇ ਠਾ ਕਰਦੀ ਮਾਰੀ, ਮਸੀਂ ਬਚੀ ਮੈਂ, ਨਹੀਂ ਤੇ ਇਹਨੇ ਕਦੀ ਨਹੀਂ ਛੜ ਮਾਰੀ, ਕਦੀ ਨਹੀਂ। ਮਤਲਬ ਕਿ ਫਰਵਰੀ 'ਚ ਲਿਆਂਦੀ, ਅੱਜ ਤੱਕ ਇਹਨੇ ਛੜ ਨਹੀਂ ਮਾਰੀ। ਜੇ ਬਾਈ ਚਾਂਸ ਹਿੱਲਦੀ ਵੀ ਹੁੰਦੀ ਆ, ਦੂਜੇ ਪਾਸੇ ਨੂੰ ਜਾਂਦੀ ਹੁੰਦੀ, ਮੇਰੇ ਵੱਲ ਨੂੰ ਨਹੀਂ ਆਉਂਦੀ ਹੁੰਦੀ। ਪਰ ਉਦੋਂ ਤਾਂ ਇਹਨੇ ਠਾਹ ਕਰਦੀ ਛੜ ਮਾਰੀ। ਮੈਂ ਕਿਹਾ ਲੈ ਲਓ ਮਨੀ, ਕੱਲ੍ਹ ਹੀ ਇਹਦੀ ਤਾਰੀਫ ਕੀਤੀ ਤੇ ਇਹ ਪੁੱਠੀ ਚੱਲ ਪਈ। ਮੈਂ ਕਿਹਾ ਹਨਾ ਮਨੀ? ਚਲੋ ਜੀ, ਅੱਜ ਇਹੀ ਗੱਲਾਂ ਬਾਤਾਂ ਵਾਲੇ ਵਲੌਗ ਬਣਾਵਾਂਗੇ ਛੋਟਾ ਜਿਹਾ। ਮਨ ਹਜੇ ਨਹੀਂ ਕਰਦਾ। ਪਸ਼ੂ ਡੰਗਰ ਡਰਾਈਵਰ ਜਿਹੜੇ ਬਾਹਰ ਆ, ਜਿਨ੍ਹਾਂ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਜਾਂ ਮਤਲਬ ਉੱਦਾਂ ਵੈਸੇ ਤਾਂ YouTube ਤਾਂ ਫੈਮਿਲੀ ਬਣੀ ਹੋਈ ਆਪਣੀ, ਤੇ ਬਟ ਜਿਹੜੇ ਰਿਐਲਿਟੀ 'ਚ ਹੁੰਦੇ ਆ ਕੁਛ, ਮੈਂ ਨਾ ਉਹਨਾਂ ਨੂੰ ਰਿਸ਼ਤੇਦਾਰ ਕਹਿ ਸਕਦੀ ਆ, ਨਾ ਦੇਖਣ ਵਾਲੇ ਕੁਛ ਉੱਦਾਂ ਦੇ ਆ ਜਿਨ੍ਹਾਂ ਨੂੰ ਸ਼ਾਇਦ ਅਸੀਂ ਚਾਹੁੰਦੇ ਵੀ ਨਹੀਂ ਸੀ ਵੀ ਉਹ ਸਾਡਾ ਚੈਨਲ ਦੇਖਣ। ਮੈਂ ਸਿੱਧੀ ਗੱਲ ਕਰਦੀ ਹਾਂ ਵੀ ਮੈਂ ਚਾਹੁੰਦੀ ਵੀ ਨਹੀਂ ਸੀ ਉਹ ਲੋਕ ਉੱਦਾਂ ਦੇ ਸਾਡਾ ਚੈਨਲ ਦੇਖਣ, ਬਟ ਉਹ ਇੱਕ ਬੇਵਕੂਫ ਇਨਸਾਨ ਸਾਡੇ ਵਿੱਚੋਂ ਹੀ ਬੇਵਕੂਫ ਇਨਸਾਨ, ਉਦੋਂ ਮੈਂ ਹਜੇ ਸਟਾਰਟਿੰਗ ਹੀ ਕੀਤੀ ਸੀ ਵਲੋਗਿੰਗ, ਉਦੋਂ ਸਾਡੇ ਕੋਈ ਪਸ਼ੂ ਵੀ ਨਹੀਂ ਸੀ ਰੱਖਿਆ। ਅਸੀਂ ਸੋਚਦੇ ਹੀ ਸੀ ਉਦੋਂ ਕਿ ਕੋਈ ਪਸ਼ੂ ਰੱਖਣਾ, ਗਾਂ ਜਾਂ ਮੱਝ, ਤੇ ਮੈਂ ਤੇ ਮਨੀ ਨੇ ਵਲੋਗਿੰਗ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀ। ਤੇ ਉਹਨੇ ਜਾਣ ਬੁੱਝ ਕੇ ਮੇਰਾ ਚੈਨਲ ਪਿੰਡ ਵਿੱਚ, ਜਿਨ੍ਹਾਂ ਨੂੰ ਅਸੀਂ ਨਹੀਂ ਵੀ ਸੀ ਦੇਣਾ ਚਾਹੁੰਦੇ, ਕਈ ਜਾਣੇ, ਕਈ ਤਾਂ ਬਹੁਤ ਚੰਗੇ ਆ, ਐਪਰੀਸ਼ੀਏਟ ਕਰਦੇ ਆ ਵੀ ਚਲੋ ਤੁਹਾਡੇ ਕੰਮ ਦੇ ਵਲੋਗ ਹੁੰਦੇ ਆ, ਕੋਈ ਉੱਦਾਂ ਦੇ ਵਲੋਗ ਨਹੀਂ ਹੁੰਦੇ। ਤੇ ਬਟ ਕਈ ਕਈਆਂ ਨੂੰ ਮੈਂ ਨਹੀਂ ਸੀ ਦੇਣਾ ਚਾਹੁੰਦੀ, ਨਾ ਹੀ ਚਾਹੁੰਦੀ ਸੀ ਪਤਾ ਲੱਗੇ, ਪਰ ਉਹ ਬੇਵਕੂਫ ਇਨਸਾਨ ਨੇ ਮੇਰਾ ਚੈਨਲ ਐਦਾਂ ਵੰਡਿਆ ਨਾ ਸਾਰਿਆਂ ਨੂੰ, ਫ੍ਰੀ ਦਾ ਪ੍ਰਮੋਟਰ ਬਣਿਆ ਫਿਰਦਾ ਸੀ ਉਹ। ਤੇ ਚਲੋ ਜੋ ਕਰਤਾ ਕਰਤਾ, ਅਸੀਂ ਕਿਹੜਾ ਕੋਈ ਵਲੋਗਿੰਗ 'ਚ ਗਲਤ ਕੰਮ ਕਰਨ ਦੇ, ਅਸੀਂ ਆਪਣੇ ਕੰਮ ਘਰੇਲੂ ਜਿਹੜੇ ਉਹ ਦਿਖਾਉਂਦੇ, ਨਾ ਅਸੀਂ ਕੋਈ ਨੱਚਦੇ ਟੱਪਦੇ ਵਲੋਗ ਬਣਾਉਂਦੇ ਆ, ਨਾ ਹੀ ਅਸੀਂ ਕੋਈ ਗਲਤ ਵਰਡਿੰਗ ਯੂਜ਼ ਕਰਨ ਦੇ ਆ, ਨਾ ਹੀ ਅਸੀਂ ਕਿਸੇ ਦੇ ਖਿਲਾਫ ਕੋਈ ਵਲੋਗ ਬਣਾਉਂਦੇ ਆ। ਇਸ ਕਰਕੇ ਇਸ ਕਰਕੇ ਸ਼ਰਮਸਾਰ ਤਾਂ ਵਲੋਗਿੰਗ ਤੇ ਉਹ ਇਨਸਾਨ ਹੁੰਦਾ ਹੁੰਦਾ ਜਿਹਨੇ ਨੰਗੇ ਧੜੰਗੇ ਕੱਪੜੇ ਪਾਉਣੇ, ਜਿੱਦਾਂ ਕਿ ਆ ਇੱਕ ਕਪਲ ਜਿਹੜਾ ਨਹੀਂ ਮਨੀ, ਉਹਨਾਂ ਨੇ ਹੁਣੇ ਐਨੀਵਰਸਰੀ ਮਨਾਈ ਆ ਆਪਣੀ, ਕਿੰਨੇ ਰੋਸਟਰ ਉਹਨਾਂ ਨੂੰ ਫੇਰ ਰੋਸਟ ਕਰਨ ਦੇ, ਮਤਲਬ ਕਿ ਉਹਦਾ ਹਸਬੈਂਡ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਨਾ ਸੋਸ਼ਲ ਮੀਡੀਆ ਤੇ, ਉਹ ਜਿਹੜੀ ਪਟਿਆਲੇ ਦੀ ਆ, ਮਤਲਬ ਕਿ ਉਹਨਾਂ ਦਾ ਇੱਕ ਮੁੰਡਾ ਤੇਰੇ ਜਿੱਡਾ ਹੋਣਾ, ਤੇਰੇ ਤੋਂ ਵੀ ਛੋਟਾ ਹੀ, ਤੇਰੇ ਤੋਂ ਛੋਟਾ ਹੋਣਾ ਸੋਲਾਂ ਕੁ ਸਾਲ ਦਾ, ਨਹੀਂ ਨਹੀਂ ਪਤਾ ਨਹੀਂ ਕਿੰਨੇ ਸਾਲ ਕਹਿੰਦੀ ਮੇਰੀ ਮੈਰਿਜ ਨੂੰ ਹੋ ਗਏ, ਪੰਦਰਾਂ ਸਾਲ ਕੇ ਕਿੰਨੇ ਹੋ ਗਏ, ਚੌਦਾਂ ਸਾਲ ਦਾ ਲਾ ਲਾ, ਤੇਰਾਂ ਚੌਦਾਂ ਸਾਲ ਦਾ ਮੁੰਡਾ ਹੋਊ ਉਹਨਾਂ ਦਾ ਵੱਡਾ ਜਿਹੜਾ ਤੇਰਾਂ ਚੌਦਾਂ ਸਾਲ ਦਾ, ਮਤਲਬ ਕਿ ਉਹਦੀ ਵੀ ਨਹੀਂ ਸ਼ਰਮ ਕਰਦੇ, ਇੰਨੀਆਂ ਗੰਦੀਆਂ ਗਾਲਾਂ ਉਹਦਾ ਘਰ ਵਾਲਾ ਕੱਢਦਾ, ਤੇ ਤੇ ਜਿੱਡੀਆਂ ਜਿੱਡੀਆਂ ਗਾਲਾਂ ਉਹ ਭਾਈ ਕੱਢਦਾ ਮਨੀ, ਜੇ ਤੂੰ ਸੁਣੂਗਾ ਨਾ ਤੈਨੂੰ ਸੁਣਾਉਂਗੀ ਸ਼ਾਮ ਨੂੰ। ਚਲੋ ਜੀ ਮੈਂ ਝਾੜੂ ਲਾ ਲਾਂ ਜੀ। ਕਈ ਬੇਵਕੂਫ ਹੁੰਦੇ ਆ, ਇਹ ਨਹੀਂ ਸੋਚਦੇ ਸਾਡੀਆਂ ਸਾਡੇ ਵਲੋਗ ਕਈ ਜਨਤਾ ਦੇਖਦੀ ਆ, ਬੱਚੇ ਦੇਖਦੇ, ਬੁੱਢੇ ਦੇਖਦੇ ਆ, ਸਾਡੇ ਵਰਗੇ ਦੇਖਦੇ ਆ, ਕਈਆਂ ਨੂੰ ਸ਼ਰਮ ਹੁੰਦੀ ਨਹੀਂ। ਇਸ ਪਾਣੀ 'ਚ ਡਿਟੋਲ ਪਾਇਆ, ਡਿਟੋਲ ਪਾ ਕੇ ਫਿਰ ਧੋ ਲਈਦਾ, ਫਿਰ ਵੀ ਡਿਟੋਲ ਨਾ ਫਿਰ ਮੈਂ ਹੁੰਦਾ ਮਤਲਬ ਕਿ ਬਾਅਦ ਚ ਲਾਉਣਾ,
ਹਾਂਜੀ। ਹਾਂਜੀ।
ਫਿਰ ਮੈਂ ਨਾ ਸਫਾਈ ਕਰਨੀ ਹੁੰਦੀ ਜਦੋਂ ਚਾਹੀਦਾ ਪੰਜ ਵਜੇ ਹੁੰਦਾ, ਸਾਢੇ ਪੰਜ ਵਜੇ, ਤੇ ਫਿਰ ਮੈਂ ਸ਼ਾਮ ਨੂੰ ਕਰਾਉਣੀ, ਜਦੋਂ ਉਹ ਬਾਅਦ ਚੋਂ ਮੈਂ ਸੱਤ ਵਜੇ ਉਦੋਂ ਹੀ ਆਪ ਕਰਾਂਗੀ, ਜਿਹੜੀ ਕੋਈ ਹੁੰਦੀ ਹੈ ਉਹਨੂੰ ਗਰਮੀ ਹੋ ਜਾਂਦੀ ਨਾ, ਉਹ ਹਟੂਗਾ ਮੈਂ ਸੱਤ ਵਜੇ ਨਾ ਫਿਰ
ਹੂੰ। ਹੂੰ। ਗੋਹਾ ਤਾਂ ਨਹੀਂ ਹੁੰਦਾ। ਗੋਹਾ ਥੋੜੀ ਆਪਾਂ ਸਵੇਰੇ ਚੱਕ ਕੇ ਜਾਂਦੇ ਹੁੰਦੇ।
ਹਾਂ ਸਾਫ ਚੱਲਦਾ ਰਹਿੰਦਾ ਉਹ ਨਹੀਂ ਕਰਨਾ, ਮੈਂ ਨਹੀਂ ਕਰਦੀ, ਉਹ ਲੈ ਕੇ ਦੇ ਦੇ ਆਹ ਨਹੀਂ ਹੈ ਸਾਡੇ ਇੱਥੇ।
ਹੂੰ।
ਹੁਣ ਮਿਸਤਰੀ ਨੂੰ ਪੁੱਛਿਆ, ਇੱਧਰੋਂ ਢਲਾਣਾ ਨੂੰ ਦੇ ਕੇ ਇੱਥੋਂ ਨਾਲ ਹੀ ਲੱਗੂਗਾ ਉਹ ਫੇਰ ਜਾ ਕੇ ਸਹੀ ਹੋਣਾ। ਉਹ ਮਿਸਤਰੀ ਦਾ ਕੰਮ ਬਹੁਤ ਸਲੋ ਕੀਤਾ, ਹੁਣ ਹੋਰ ਨੂੰ ਪੁੱਛਿਆ ਸੀ, ਸਾਡੇ ਡਾਕਟਰ ਵੀ ਸਲੋ, ਸਾਡੇ ਮਿਸਤਰੀ ਸਲੋ, ਸਹੀ ਹੈ ਨਾ? ਮੇਰੇ ਚੱਜ ਮਿਸਤਰੀ ਉਹਨਾਂ ਦਾ ਟਾਈਮ ਹੈ ਨਹੀਂ ਮਿਸਤਰੀ ਵਾਲਾ ਵੀ ਅਸੀਂ ਗੱਲ ਆ, ਉਹ ਕੱਲ੍ਹ ਨੂੰ ਚੱਕ ਕੇ ਫੇਰ ਸਫਾਈ ਕਰਾਂਗੇ ਥੱਲੇ ਹਨਾ, ਇਹ ਘਰ ਵਿੱਚ ਕਰਾਂਗੇ।
ਹੂੰ। ਹਾਂਜੀ।
ਨਹੀਂ ਆਪਾਂ ਲੱਗੇ ਉਹ ਕੋਈ ਨਹੀਂ ਗਵਾਰ ਇਹਦਾ ਨਾਮ ਇੱਕ ਹੋਰ ਨਹੀਂ ਗਵਾਰ, ਸਹੀ ਹੈ।
ਹਾਂ। ਹੂੰ।
ਆਹੋ, ਤੈਨੂੰ ਪਤਾ ਨਹੀਂ ਇਹ ਕਰਦੇ ਆ ਕੰਮ ਉਹਨਾਂ ਦਾ ਪੇਂਡੂ ਗਵਾਰ, ਪੇਂਡੂ ਤੇ ਨਹੀਂ ਲੋਕਾਂ ਨੇ ਪੇਂਡੂ ਬਣਾ ਕੇ ਜਿਹਨਾਂ ਘਰ ਲੈਣੀ ਨਾ ਜਦ ਪਿੰਡਾਂ ਨਾਲ ਪੇਂਡੂ, ਸ਼ਹਿਰਾਂ ਨਾਲ ਸ਼ਹਿਰੀ ਨਾ, ਤੇ ਕਈ ਲੋਕ ਪੇਂਡੂ ਵਾਲੀ ਇਦਾਂ ਕਰਦੇ ਤਾਂ ਪਿੰਡਾਂ ਵਾਲੇ ਹੋਵੇ ਹਨਾ।
ਹੂੰ। ਹੂੰ।
ਤੇ ਗਾਣੇ ਵਧੀਆ ਕਰੂੰਗੀ ਤੇ ਸ਼ਹਿਰਾਂ ਵਾਲੇ ਵਧੀਆ ਕਰੂੰਗੀ ਹਨਾ। ਤੇ ਕਹਿੰਦੇ ਹੁੰਦੀ ਨਹੀਂ ਤਾਂ ਇਦਾਂ ਦੇ ਆ, ਇਹਦਾ ਪਤਾ ਨਹੀਂ ਕੀ ਕੀ ਕਰ ਲੈਂਦਾ ਲੱਕਾਂ ਵੀ ਜੋੜ ਕੰਮ।
ਹੂੰ।
ਜਿਹੜੇ ਜਾ ਕੇ ਸਬਜ਼ੀ ਬਣਾਉ, ਸਹੀ ਹੈ ਨਾ?
ਹਾਂਜੀ।
ਉਹ ਵੀ ਕਰਨੇ ਅੰਦਰ ਦੋ ਹੀ ਪਾਣੀ ਬਣਾਂਗੇ।
ਖਲਾਰਾ ਜ਼ਿਆਦਾ ਪਾ ਦੇਣਾ ਅੰਮਾ, ਦੋ ਤਿੰਨ ਹੁਣ ਅੰਦਰ ਕਰ ਦਈਏ।
ਇੱਕ ਆ ਇੱਕ ਗੱਲ ਦੱਸਦੀ ਆ, ਸ਼ਹਿਰੀ ਤੇ ਪੇਂਡੂ ਤੋਂ ਗੱਲ ਚੱਲੀ। ਇੱਕ ਸ਼ਹਿਰੀ ਰਿਸ਼ਤੇਦਾਰ ਸਾਡਾ, ਉਹੀ ਮੇਰੇ ਘਰ ਵਾਲੇ ਕੋਲੋਂ ਪੈਸੇ ਮੰਗਾ ਕੇ ਖਾ ਗਿਆ। ਜਦੋਂ ਪੈਸੇ ਲੈਣ ਦੀ ਵਾਰੀ ਆਈ ਨਾ, ਤਾਂ ਮੇਰੇ ਹਸਬੈਂਡ ਨੂੰ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਉਹਨਾਂ ਨੂੰ ਕਹਿੰਦਾ, ਜੇ ਤੂੰ ਪੇਦਾ ਵਾ ਤਾਂ ਮੈਨੂੰ ਕੱਲਾ ਮਿਲੀ। ਮਤਲਬ ਕਿ ਅੱਜ ਕੱਲ੍ਹ ਦੇ ਟਾਈਮ 'ਚ ਕਿਸੇ ਦੀ ਮਦਦ ਕਰਨ ਦਾ ਵੀ ਉਹ ਹੈ ਨਹੀਂ। ਮੈਂ ਕਹਿੰਦੀ ਸੱਤ ਬਗਾਨੇ ਦੀ ਮਦਦ ਕਰ ਲਓ, ਉਹ ਤੁਹਾਡੀ ਕਦਰ ਵੀ ਪਾ ਲੂਗਾ, ਉਹ ਤੁਹਾਡਾ ਅਹਿਸਾਨਮੰਦ ਵੀ ਰਹੂਗਾ, ਉਹ ਤੁਹਾਡੇ ਮਾੜੇ ਟਾਈਮ ਤੇ ਕੰਮ ਵੀ ਆਊਗਾ। ਆ ਪਰ ਜਿਹੜੇ ਆਪਣੇ ਆ ਨਾ, ਕਈ, ਸਾਰੇ ਨਹੀਂ, ਕਈ ਤਾਂ ਬਹੁਤ ਚੰਗੇ ਆ, ਸਾਡੇ ਰਿਸ਼ਤੇਦਾਰ ਵੀ ਕਈ ਬਹੁਤ ਚੰਗੇ ਆ, ਬਟ ਬਾਹਲੇ ਜਿਹੜੇ ਇੱਦਾਂ ਦੇ ਆ ਨਾ, ਪਹਿਲਾਂ ਉਹਦੀ ਮਾਂ ਪੈਸੇ ਖਾ ਗਈ ਮਨੀ ਦੇ ਬਾਬੇ ਕੋਲੋਂ, ਬੋਲਣੋਂ ਚਾਲਣੋਂ ਗਏ। ਕਿੰਨੇ ਸਾਲੀ ਉਹਨਾਂ ਦਾ ਉਹਦਾ ਮੁੰਡਾ ਆ ਗਿਆ, ਉਹ ਦੁਬਾਰਾ ਲੁੱਟ ਕੇ ਫੇਰ ਲੈ ਗਿਆ ਸਾਨੂੰ, ਤੇ ਉੱਤੋਂ ਬਕਵਾਸ ਜਿਹੜੀ ਕਰਕੇ ਗਿਆ ਉਹ ਵਾਧੂ। ਸੋ ਇੱਦਾਂ ਇੱਦਾਂ ਦੇ ਰਿਸ਼ਤੇਦਾਰਾਂ ਤੋਂ ਬਚ ਕੇ ਰਿਹਾ ਕਰੋ। ਤਾਂ ਹੀ ਮੈਂ ਵਲੋਗ ਵਿੱਚ ਨਾ ਹੁਣ ਆਪਣੇ ਪਸ਼ੂਆਂ ਬਾਰੇ ਕੋਈ ਜਾਣਕਾਰੀ ਨਹੀਂ ਦਿਆ ਕਰਨੀ, ਕਿਹੜਾ ਕਿੰਨਾ ਦੁੱਧ ਦਿੰਦਾ, ਕਿਹਦੀ ਹੀਟ 'ਚ ਆਇਆ ਤੇ ਆਪਾਂ ਆਏ ਆ ਜਾਂ ਕਦੋਂ ਸੂਣ ਵਾਲਾ, ਇਹ ਨਹੀਂ ਮੈਂ ਦੱਸਿਆ ਕਰਨਾ। ਹਾਂ, ਜਿਹੜੇ ਮੇਰੇ ਸਬਸਕ੍ਰਾਈਬਰਾਂ ਨੂੰ ਇਹਨਾਂ ਦੀ ਚਿੰਤਾ, ਮੈਨੂੰ ਕਮੈਂਟ ਕਰਿਆ ਕਰੋਗੇ, ਆਪਾਂ ਉਹਨਾਂ ਨੂੰ ਕਮੈਂਟ 'ਚ ਦੱਸ ਦਿਆ ਕਰਨਾ। ਪਰ ਇੱਦਾਂ ਦੇ ਲੋਕਾਂ ਨੂੰ ਨਾ ਪਤਾ ਲੱਗੇ, ਇਸ ਕਰਕੇ ਆਪਾਂ ਨਹੀਂ ਕਿਸੇ ਨੂੰ ਵੀ ਡਿਟੇਲ ਜਿਹੜੀ ਪਸ਼ੂਆਂ। ਲਓ ਜੀ, ਸਫਾਈ ਸਾਰੀ ਮੈਂ ਕਰ ਦਿੱਤੀ ਆ। ਮਨੀ ਨੇ ਪਾ ਦਿੱਤੇ ਆ ਪੱਠੇ, ਤੇ ਇਹ ਮਨੀ ਦਾ ਬਾਬਾ ਵੱਢ ਲੈਂਦਾ ਹੁੰਦਾ ਪੱਠੇ ਉੱਥੇ ਜਿਹੜੇ ਥੋੜ੍ਹੇ ਥੋੜ੍ਹੇ ਹੋਏ ਆ ਵਿੱਚ, ਤੇ ਉਹ ਫਿਰ ਕੁਤਰ ਦਿੱਤੇ। ਲਓ ਜੀ, ਤਿੰਨੇ ਲਾਡਲੀਆਂ ਸਾਡੀਆਂ ਖਾਣ ਡਈਆਂ ਪੱਠੇ। ਹੁਣ ਅਸੀਂ ਵੀ ਜਾਈਏ ਘਰੇ।
ਅੱਛਾ।
ਸੱਚ ਮੈਂ ਬਾਲਟੀ ਧੋਣੀ ਹਜੇ ਦੁੱਧ ਵਾਲੀ, ਹੁਣ ਦੁੱਧ ਵਾਲੀ ਬਾਲਟੀ ਧੋਲਾਂ ਜੇ।